ਇੱਧਰ ਹੀ ਆ ਰਹੀ ਅੱਜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਢੇ ਸੱਤ ਹੋ ਗਏ ਸਵੇਰ ਕੇ, ਆ ਗਏ ਤੇ ਗੁਰੂ ਘਰ। ਅੱਜ ਬੱਸ ਜਾ ਰਹੀ ਆ ਧੀਰਪੁਰ, ਸੰਤ ਗੰਡੁਆਂ ਵਾਲੇ ਕੀ ਬਰਸੀ ਅੱਜ, ਉੱਥੇ ਜਾ ਰਹੀ ਹੈ ਬੱਸ। ਹਲੋ ਹਰਮਨ ਵੀ ਆ ਗਿਆ, ਬੱਬੂ ਅੰਦਰ ਬੈਠਾ ਦਰਬਾਰ ਸਾਹਿਬ ਆ, ਨਾਨੀ ਆ ਰਹਾ, ਪੰਜੋ ਜਾਏਂਗੇ ਹਮ। ਨਾਨੀ ਵੀ ਆ ਗਿਆ।
ਚਲੋ ਇੱਕ ਜੋ ਮਹਾਰਾਜ ਕੇ उसका हुक्म ਆ।
ਇੱਧਰ ਹੀ ਆ ਰਹੀ ਅੱਜ। ਹੋ ਜਾਓ। तो ਦੋਸਤੋ ਮੈਂ ਟੇਕ ਲਿਆ ਮੱਥਾ, ਰੋਟੀ ਪਾਣੀ ਛਕਿਆ ਤੇ ਪਿਛਲਾ ਧੀਰਪੁਰ ਦਿਖਾਵਾਂਗਾ। ਆ ਗਏ ਤੇ ਧੀਰਪੁਰ। ਮੋਟਰ ਆਈ ਬਾਬੇ ਕੀ।
ਕਿਹੜਾ ਕਹਿ ਰਿਹਾ ਸਾਰੇ, ਮੈਂ ਤਾਂ ਇੰਦਰ ਲੈ ਆਓ ਗਿਣ ਦੇਖੇ ਕਿੰਨੇ ਸਾਲ ਪੁਰਾਣਾ।
ਮੋਟਰ ਆਇਓ ਬਾਬਾ ਜੀ ਕੀ। ਪਰ ਤੇ ਆ ਗਏ ਤੇ ਹੰਸਾਲੀ ਸਾਹਿਬ, ਦਿਖਾਵਾਂ ਚਲੋ।
ਪੰਜ ਵੱਜ ਗਏ ਤੇ ਗੁਰੂ ਜੀ ਕਿਹਾ ਤਾਂ ਫੋਨ ਕਰਿਆ ਗੁਰੂ ਘਰ ਆ ਜਾਓ, ਆ ਗਏ ਤੇ ਗੁਰੂ ਘਰ।
ਰਾਜਾ ਆਪੇ ਆਪ ਦੀਨ ਨਿਵਾਜਾ, ਦਾਸ ਜਾਣ ਕਰ ਕਿਰਪਾ ਕਰੋ।
ਸ਼ਾਮ ਦੇ ਵੇਲੇ ਨੂੰ ਉਰਾ ਤੇ ਸੰਗਤਾਂ ਨੇ ਹਾਜ਼ਰੀਆਂ ਭਰੀਆਂ ਹਨ ਜੀ। ਸੰਗਤਾਂ ਦੀ ਹਾਜ਼ਰੀ ਪ੍ਰਮਾਣ ਕਰਨੀ, ਚੱਲਿਆ ਕਦਮ ਕਦਮ ਲੇਖੇ ਲਾਉਣਾ, ਗੁੱਲ ਗੁੱਲ ਭੇਟਾ ਸਭਨਾਂ ਦੀ ਪ੍ਰਮਾਣ ਕਰਨੀ, ਨਗਰ ਕੀਰਤਨ।
ਵਾਹਿਗੁਰੂ ਜੀ ਕਾ।
ਵਾਹਿਗੁਰੂ ਵਾਹਿਗੁਰੂ ਸਾਹਿਬ ਜੀਓ। ਸੋਰਠ ਮਹੱਲਾ ਪੰਜਵਾਂ, ਘਰ ਤੀਜਾ, ਦੋ ਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਮਦਾਸ ਸਰੋਵਰ ਨਾਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਸਾਰਿਆਂ ਨੂੰ। ਕੱਲ ਕੇ ਬਲੌਗ ਕੀ ਐਂਡਿੰਗ ਹੋਈ ਨਹੀਂ ਤੀ, ਆਪਣਾ ਫੋਨ ਖਰਾਬ ਹੋ ਗਿਆ ਤਾ, ਸਕਰੀਨ ਚੱਲਣੀ ਬੰਦ ਹੋ ਗਈ ਤੀ, ਪਤਾ ਨਹੀਂ ਕਿਆ ਹੋ ਗਿਆ ਤਾ। ਚਲੋ ਰੱਬ ਦੀ ਕਿਰਪਾ ਗੱਲ ਦੁਬਾਰਾ ਚੱਲ ਗਿਆ ਫੋਨ। ਅੱਜ ਕਾ ਪਲਾਨ ਤੋਂ ਸਕੂਲ ਜਾਣੇ ਕਾ ਥਾ, ਪਰ ਸਕੂਲ ਗਏ ਨਹੀਂ ਕਿਉਂਕਿ ਨਾ ਬੱਬੂ ਗਿਆ ਸਕੂਲ ਨਾ ਹਰਮਨ ਗਿਆ। ਸੈਲੂ ਕਾ ਪਤਾ ਨਹੀਂ, ਸੈਲੂ ਕਾ ਫੋਨ ਨਹੀਂ ਕਰਿਆ ਤਾਂ ਆਪਾਂ ਨੇ। ਮੈਂ ਸੋਚਿਆ ਆਪਾਂ ਵੀ ਕਿਆ ਕਰਦੇ ਫਿਰ ਸਕੂਲ ਜਾ ਕੇ ਇਕੱਲੇ ਉੱਥਾ, ਇਸ ਕਰਕੇ ਆਪਾਂ ਗੁਰੂ ਘਰ ਆ ਗਏ। ਨਾਣੀ ਆ ਰਿਹਾ, ਨਾਣੀ ਨੂੰ ਕਰਿਆ ਫੋਨ, ਕਰਿਆ ਨਾ ਕੰਮ ਆ। ਹਰਮਨ ਵੀ ਸ਼ਾਇਦ ਆਵੇਗਾ। ਚਲੋ ਬਣੇ ਰਹੋ, ਮਿਲਾਂ ਆਪ ਨੂੰ। ਆ ਗਏ ਜੀ ਦੁਬਾਰਾ ਫਿਰ ਗੁਰੂ ਘਰ। ਨਾਗਰ ਵੀਰਾ, ਕਮਲ ਵੀਰਾ, ਹਰਮਨ, ਨਾਣੀ ਆ ਗਏ ਤੇ ਸਾਰੇ। ਨਾਗਰ ਵੀਰਾ, ਹਰ ਕਮਲ ਵੀਰਾ ਗਏ ਘਨੌਰ ਸਕੂਟਰੀ ਠੀਕ ਕਰਾਉਣ, ਉਹਨਾਂ ਦੀ ਸਕੂਟਰੀ ਫਿਰ ਖਰਾਬ ਹੋ ਗਈ। ਹਰਮਨ ਨੂੰ ਕੰਮ ਪੈ ਗਿਆ, ਉਹ ਵੀ ਘਰਾਂ ਚਲੇ ਗਿਆ। ਮੈਨੂੰ ਵੀ ਕੰਮ ਪੈ ਗਿਆ ਤਾਂ ਮੈਂ ਵੀ ਘਰਾਂ ਚਲੇ ਗਿਆ, ਤਾਂ ਕੰਮ ਕੁਮ ਨਿਬੇੜ ਕੇ ਆ ਗਏ। ਨਾਣੀ ਵੀ ਆ ਗਿਆ। ਚਾਰ ਵੱਜਣੇ ਵਾਲੇ ਆ ਜੀ। ਅੱਜ ਹਰਪਾਲਪੁਰ ਆਏ ਤੇ ਨਾਗਰ ਵੀਰ ਨੂੰ ਛੱਡਣ। ਕੰਮਾ ਵੀਰ ਵੀ ਆਇਆ ਤਾ ਡਿਊਟੀ ਦੀ ਅੱਜ ਨਾਗਰ ਵੀਰ ਜੀ ਕੀ। ਸ਼ਾਮ ਕੇ ਵੱਜ ਗਏ ਚਾਰ, ਹਰਪਾਲਪੁਰ ਆਏ ਤੇ ਨਾਗਰ ਵੀਰ ਜੀ ਨੂੰ ਛੱਡਣ। ਵੀਰ ਜੀ ਕੀ ਡਿਊਟੀ ਅੱਜ ਪੂਰਾ ਅਖੰਡ ਪਾਠ ਮਾ ਤੋਂ ਛੱਡਣ ਆਏ ਤੇ ਵੀਰ ਜੀ ਨੂੰ।
ਦੁਪਹਿਰੇ ਕਾ ਆਪ ਨੂੰ ਦਿਖਾ ਨਹੀਂ ਸਕਿਆ, ਦੁਪਹਿਰਾ ਫੇਰ ਫੋਨ ਨੂੰ ਪਤਾ ਨਹੀਂ ਕਿਆ ਹੋ ਗਿਆ ਤਾਂ ਫੇਰ ਫੋਨ ਖਰਾਬ ਹੋ ਗਿਆ ਤਾਂ ਦੁਪਹਿਰਾ। ਇਹ ਚਲੋ ਚੱਲ ਗਿਆ, ਰੱਬ ਕੀ ਸੁੱਖ ਗੱਲ, ਫੇਰ ਦੁਬਾਰਾ ਦਿਖਾਵਾਂ। ਚਲੋ ਪਤਾ ਨਹੀਂ ਕਿਆ ਹੋ ਰਿਹਾ ਫੋਨ ਨੂੰ। ਸ਼ਾਮ ਕੇ ਵੱਜ ਗਏ ਤੇ ਸਾਢੇ ਛੇ, ਆ ਗਏ ਤੇ ਨਾਗਰ ਨੂੰ ਛੱਡ ਕਾ ਹਰਪਾਲ ਪਰ ਆ ਗਏ ਗੁਰੂ ਘਰ। ਟਰੈਕਟਰ ਮਾਰੇ ਨਵੇਂ ਦੋ ਕਿਸੇ ਨੇ, ਮਿਸਤਰੀ ਬੈਠਾ ਹੈ।
ਉੱਥੇ ਪਹੁੰਚ ਗਈ, ਕੱਦੇ ਵਾਲਿਆਂ ਦਾ ਪਾਰਟੀ ਤੇ ਆ ਰਹੇ ਸੀ।
ਵਾਹਿਗੁਰੂ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ।
ਆਪਣਾ ਬਿਰਦ ਸੰਭਾਲੇ, ਆਖ ਦੇ ਰਾਖੇ ਆਪਣੇ ਕੋ, ਸਾਸ ਸਾਸ ਪ੍ਰਤਪਾਲੇ।
ਸਤਿਗੁਰੂ ਸੋ ਥਾਨ ਸੁਹਾਵਾ, ਰਾਮ ਰਾਜੇ
ਗੁਰ ਸਿੱਖੀ
ਸੋ ਥਾਨ ਪਾਲਿਆ ਲੈ ਤੁਰਮੁਖ ਲਾਵਾ, ਤੁਰ ਲਾਵਾ।